ਸਤਿ ਸ਼੍ਰੀ ਅਕਾਲ ਜੀ। ਘਰ ਵਿੱਚ ਅਗਰ ਤੁਹਾਡੇ ਹਰ ਟਾਈਮ ਲੜਾਈ ਝਗੜਾ ਰਹਿੰਦਾ ਨਾ, ਤਾਂ ਤੁਸੀਂ ਇਹ ਕੰਮ ਜ਼ਰੂਰ ਕਰੋ ਕਿ ਤੁਸੀਂ ਸੱਤ ਲਸਣ ਲੈ ਲਓ, ਛਿੱਲ ਲਓ ਉਹਨਾਂ ਨੂੰ ਚੰਗੀ ਤਰ੍ਹਾਂ, ਫਿਰ ਉਹਨਾਂ ਦਾ ਛਿਲਕਾ ਉਤਾਰ ਲਓ। ਇੱਕ ਪਤਲੀ ਜਿਹੀ ਭਾਵੇਂ ਸੀਂਖ ਲੈ ਲਓ, ਭਾਵੇਂ ਰੜਕੇ ਦੇ ਲਓ, ਭਾਵੇਂ ਲੱਕੜੀ ਲੈ ਲਓ। ਫਿਰ ਉਹ ਸੱਤ ਜਿਹੜੇ ਲਸਣ ਲਏ ਸੀਗੇ, ਉਹਨਾਂ ਨੂੰ ਸੀਂਖ ਲੱਕੜੀ ਵਿੱਚ ਵਾਰੀ ਵਾਰੀ, ਜਿਵੇਂ ਆਪਾਂ ਤਾਗੇ 'ਚ ਪਰੋਂਦੇ ਹਾਂ, ਉਵੇਂ ਉਹਨਾਂ ਵਿੱਚ ਲੱਕੜੀ ਇੱਕ ਦੂਜੇ ਦੇ ਮਤਲਬ ਸੈੱਟ ਕਰ ਲਓ ਅਤੇ ਫਿਰ ਉਹਨਾਂ ਨੂੰ ਆਪਣੇ ਘਰ ਦੀ ਛੱਤ ਉੱਪਰ ਸੁੱਕਣਾ ਪਾ ਆਓ। ਜਿਉਂ-ਜਿਉਂ ਉਹ ਲਸਣ ਛੱਤੋਂ ਸੁੱਕਣਗੇ, ਉਵੇਂ ਉਵੇਂ ਹੀ ਤੁਹਾਡੇ ਘਰ ਦਾ ਵੀ ਜਿਹੜਾ ਕਲ ਕਲੇਸ਼ ਹੈ ਮੁੱਕਣਾ ਸ਼ੁਰੂ ਹੋ ਜਾਵੇਗਾ, ਮਤਲਬ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਦੇਖੋ ਜੀ, ਮੈਂ ਇਸ ਗੱਲ ਨਾਲ ਸਹਿਮਤ ਤਾਂ ਨਹੀਂ ਹੈਗੀ। ਮੈਂ ਤਾਂ ਇਹੀ ਕਹੂੰਗੀ ਕਿ ਅਗਰ ਇਹ ਕੰਮ ਕਰਦੇ ਆ, ਜਿਹੜਾ ਬੰਦਾ ਘਰ ਦਾ ਮੇਨ ਹੁੰਦਾ ਅਤੇ ਉਹਨੂੰ ਹੀ ਹੁੰਦਾ ਕਿ ਹਾਂ ਘਰ 'ਚ ਕਲੇਸ਼ ਰਹਿੰਦਾ, ਅਤੇ ਅਗਰ ਉਹੀ ਸਾਰਿਆਂ ਦੇ ਨਾਂ ਦੀ ਇੱਕ ਨਾਮ ਸਿਮਰਨ ਦੀ ਮਾਲਾ ਇੱਕ ਸੌ ਅੱਠ ਵਾਰੀ ਮੂਲ ਮੰਤਰ ਦਾ ਜਾਪ ਕੀਤਾ ਜਾਵੇ ਉਹ ਸਾਰਿਆਂ ਦੇ ਬੰਦਿਆਂ ਦੇ ਨਾਂ ਦਾ, ਤਾਂ ਮੈਂ ਕਹਿੰਦੀ ਹਾਂ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਅਤੇ ਚਲੋ ਜੀ, ਤੁਹਾਨੂੰ ਅਗਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਅੱਗੇ ਕਿਸੇ ਨੂੰ ਅਤੇ ਲਾਈਕ ਕਰ ਦਿਓ, ਕਮੈਂਟ ਕਰਿਓ ਸੋਹਣਾ ਜਿਹਾ ਔਰ ਸਬਸਕ੍ਰਾਈਬ ਕਰ ਲਿਓ ਜ਼ਰੂਰ।